ਬੜੀ ਦੁਖਦਾਈ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਾਡੇ ਚੁਣੇ ਹੋਏ ਨੁਮਾਇੰਦੇ ਕਾਉਂਸਲਰ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹਲਕਾ ਜੰਡਿਆਲਾ ਗੁਰੂ ਤੋਂ ਹਰਜਿੰਦਰ ਸਿੰਘ ਉਹਨਾਂ ਦੀ ਅੱਜ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰਤੀ ਗਈ ਔਰ ਅਫਸੋਸ ਦੀ ਗੱਲ ਇਹ ਆ ਕਿ ਲਾਅਨ ਆਰਡਰ ਦੇ ਹਾਲਾਤ ਇੰਨੇ ਮਾੜੇ ਆ ਕਿ ਪੁਲਿਸ ਹਮੇਸ਼ਾ ਬਾਅਦ ਚ ਰਿਐਕਟ ਕਰਦੀ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਸੀਸੀਟੀਵੀ ਸਾਂਝੀ ਕਰ ਰਿਹਾ ਜਦ ਉਹਦੇ ਘਰ ਚ ਜਾ ਕੇ ਗੋਲੀਆਂ ਚਲਾਈਆਂ ਗਈਆਂ ਸਨ ਉਹਨੇ ਦਰਖਾਸਤ ਵੀ ਦਿੱਤੀ ਉਹਨੇ ਇਹ ਮੰਗ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਤੇ ਮੈਨੂੰ ਮੇਰੀ ਸੇਫਟੀ ਐਂਡ ਸਿਕਿਉਰਿਟੀ ਮੇਰੀ ਫੈਮਿਲੀ ਦੀ ਯਕੀਨੀ ਬਣਾਈ ਜਾਵੇ ਮਗਰ ਅਫਸੋਸ ਦੀ ਗੱਲ ਹੈ ਕਿ ਅ ਕਿਉਂਕਿ ਸਿਆਸੀ ਵਿਰੋਧੀ ਪਾਰਟੀ ਨਾਲ ਸੰਬੰਧਿਤ ਜੇ ਕਿਤੇ ਆਮ ਆਦਮੀ ਪਾਰਟੀ ਦਾ ਕਾਉਂਸਲਰ ਛੱਡੋ ਮੈਂਬਰ ਹੀ ਹੁੰਦਾ ਤੇ ਇਹਨੂੰ ਵੱਧ ਸਿਕਿਉਰਟੀ ਦੇ ਦੇਣੀ ਸੀ ਮਗਰ ਕਿਉਂਕਿ ਸਿਆਸੀਕਰਨ ਇਹਨਾ ਹੋ ਗਿਆ ਸਿਕਿਉਰਟੀ ਆਪਰੇਟਰਸ ਦਾ ਔਰ ਪੁਲਿਸ ਦਾ ਔਰ ਭਗਵੰਤਮਾਨ ਦੀ ਕਾਰਗੁਜ਼ਾਰੀ ਦਾ ਕਿ ਅੱਜ ਇਹ ਬੰਦਾ ਜੇ ਇਹਨੂੰ ਸਿਕਿਉਰਟੀ ਮਿਲੀ ਹੁੰਦੀ ਤੇ ਅਜੂੰਦਾ ਹੁੰਦਾ ਅੱਜ ਉਹਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਜਿੱਥੋਂ ਦੇ ਆਪ ਲਾਅ ਐਂਡ ਆਰਡਰ ਦੇ ਹਾਲਾਤ ਤੁਸੀਂ ਪਹਿਲਾਂ ਵੀ ਵੇਖੇ ਜੇ ਸ੍ਰੀ ਦਰਬਾਰ ਸਾਹਿਬ ਤੇ ਇੱਕ Z+ ਪ੍ਰੋਟੈਕਟਿਵ ਤੇ ਗੋਲੀ ਚੱਲ ਸਕਦੀ ਐ ਜੋ ਰੋਜ਼ ਦਿਨ ਦਿਹਾੜੇ ਉੱਥੇ ਕਤਲ ਹੋ ਰਿਹਾ ਐ ਕੁਝ ਦਿਨ ਪਹਿਲਾਂ ਵੀ ਕਤਲ ਹੋਇਆ ਸੀ ਅੱਜ ਫੇਰ ਉੱਥੇ ਉਹਨੂੰ ਚਾਟਾ ਸਾਹਿਬ ਮੱਥਾ ਟੇਕਣ ਗਿਆ ਸੀ ਪਰਿਵਾਰ ਦਾ ਇੱਕ ਫੰਕਸ਼ਨ ਸੀ ਉੱਥੋਂ ਬਾਹਰ ਨਿਕਲਿਆ ਉਹਨੂੰ ਗੋਲੀ ਮਾਰਤੀ ਔਰ ਉਹਦੀ ਮੌਤ ਹੋ ਗਈ ਮੈਂ ਸਵਾਲ ਕਰਦਾ ਕਿ ਪੁਲਿਸ ਬਾਅਦ ਚੀ ਰਿਐਕਟ ਕਰੂਗੀ ਹਮੇਸ਼ਾ ਕਿ ਪੁਲਿਸ ਸੁੱਤੀ ਰਹੂਗੀ ਔਰ ਲਾਅ ਐਂਡ ਆਰਡਰ ਦੇ ਹਾਲਾਤ ਪੰਜਾਬ ਦੇ ਇਸ ਬਾਰਡਰ ਸਟੇਟ ਦੇ ਏਡੇ ਨਾਜ਼ੁਕ ਹੋ ਗਏ ਆ ਕਿ ਕੋਈ ਕੰਟਰੋਲ ਫਰੋਤੀ ਟਾਰਗੇਟ ਕਿਲਿੰਗ ਪੂਚ 트ਰੇਜੇਡੀ ਇੰਟੈਲੀਜੈਂਸ ਦੇ ਦਫ਼ਤਰਾਂ ਤੇ ਅਟੈਕ ਸਿੱਧੂ ਮੂਸੇ ਵਾਲਾ ਮਰਡਰ ਮੈਂ ਲਿਸਟ ਗਿਣਾਉਣ ਲੱਗਾ ਤਾਂ ਮੈਨੂੰ ਇੱਕ ਘੰਟਾ ਚਾਹੀਦਾ ਹੋਗਾ ਮਗਰ ਇਸ this the actual ground zero situation in punjab ki apsara di posting sirf te sirf ki kon vad uh, uh, ko shamdit karda us saa hisab te hai merit te koi nahi aur uh, chief minister saab sutte pay uh, afsos di gall hai I, it's a very big loss for the family for the party magar ਸਰਕਾਰ ਸੁੱਤੀ ਪਈ ਹੈ ਇਟਸ ਅਨਦਰ ਟਰਾਜਿਕ ਡੇ ਰੋਜ ਕਤਲੋ ਗੈਰਤ ਰੋਜ ਟਾਰਗੇਟ ਕਿਲਿੰਗ ਰੋਜ ਔਰ ਕਹਿ ਕੇ ਮਾਰ ਰਹੇ ਜੀ ਹੁਣ ਗੋਲਿਆ ਅਫਸੋਸ ਤਾਂ ਇਸ ਗੱਲ ਦਾ ਕਿ ਇੱਕ ਵਾਰਨਿੰਗ ਵੀ ਸੀ ਇੱਕ ਨਹੀਂ अनेका ਵਾਰਨਿੰਗ ਸੀ ਤਾਂ ਵੀ ਨਹੀਂ ਉਹਦੀ ਜਾਨ ਬਚਾ ਸਕੇ ਇਸ ਲਈ ਮੈਂ ਕੰਡੈਮਨ ਕਰਦਾ ਔਰ ਟੋਟਲ ਲਾਅ ਐਂਡ ਆਰਡਰ ਦਾ ਜੋ ਕੋਲੈਪਸ ਹੈ ਫੇਲਿਅਰ ਹੈ ਅਫਸੋਸ ਦੀ ਗੱਲ ਹੈ ਭਗਵੰਤ ਮਾਨ ਨੂੰ ਮੈਂ ਨਹੀਂ ਸਮਝਦਾ ਕਿ ਉਹਨੂੰ ਕੋਈ ਹੱਕ ਰਹਿ ਗਿਆ ਇਹ ਸੌਦੇ ਤੇ ਬਣੇ ਰਹਿਣ ਦਾ ਬਹੁਤ ਬਹੁਤ ਧੰਨ